ਡੰਡਉਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸੋਏ ਸੁਨੰਦੜੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ। ਅੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਹਮ ਅੰਧਲੇ ਅੰਧ ਵਿਖੈ ਵਿਖਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਹਰ ਹਰ ਕਥਾ ਨਿਰਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਮੀਤ ਚਲੋ ਗੁਰ ਚਾਲੀ,
ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਜੋ ਗੁਰ ਕਹੈ ਸੋਈ ਪਲ ਮਾਨੋ, ਜੋ ਗੁਰ ਕਹੈ ਸੋਈ ਪਲ ਮਾਨੋ।
ਜੋ ਗੁਰ ਕਹੈ ਸੋਈ ਪਲ ਮਾਨੋ, ਜੋ ਗੁਰ ਕਹੈ ਸੋਈ ਪਲ ਮਾਨੋ।
ਜੋ ਗੁਰ ਕਹੈ ਸੋਈ ਪਲ ਮਾਨੋ, ਸੋ ਗੁਰ ਕਹੈ ਸੋਈ ਪਲ ਮਾਨੋ। ਜੋ ਗੁਰ ਕਹੈ ਸੋਈ ਪਲ ਮਾਨੋ, ਜੋ ਗੁਰ ਕਹੈ ਸੋਈ ਪਲ ਮਾਨੋ।
ਜੋ ਗੁਰ ਕਹੈ ਸੋਈ ਪਲ ਮਾਨੋ, ਜੋ ਗੁਰ ਕਹੈ ਸੋਈ ਪਲ ਮਾਨੋ। ਜੋ ਗੁਰ ਕਹੈ ਸੋਈ ਪਲ ਮਾਨੋ, ਜੋ ਗੁਰ ਕਹੈ ਸੋਈ ਪਲ
ਮਾਨੋ। ਜੋ ਗੁਰ ਕਹੈ ਸੋਈ ਪਲ ਮਾਨੋ, ਜੋ ਗੁਰ ਕਹੈ
ਪਲ ਮਾਨੋ, ਜੋ ਗੁਰ ਕਹੈ ਸੋਈ।
ਹਰ ਹਰ ਕਥਾ ਨਰਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਚਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮੀਤ ਚਲੋ ਗੁਰ ਚਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਮ ਅੰਧਲੇ ਅੰਧ ਵਿਖੈ ਵਿਖਰਾਤੇ।
ਵਾਹਿਗੁਰੂ।
ਹਮ ਅੰਧਲੇ ਅੰਧ ਵਿਖੈ ਵਿਖਰਾਤੇ,
ਵਾਹਿਗੁਰੂ ਵਾਹਿਗੁਰੂ
ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ, ਦਇਆ ਕਰੇ, ਦਇਆ ਕਰੇ, ਦਇਆ ਕਰੇ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਵਾਹਿਗੁਰੂ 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 ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਉਪਮਾ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਸ਼ਾਹੇ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਅੰਮ੍ਰਿਤ ਵੇਲੇ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ, ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਹਮ ਅੰਧਲੇ ਅੰਧ ਵੇਖੈ ਵਿਖਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਚੌਥੇ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਹੇ ਭਾਈ, ਅਸੀਂ ਜੀਵ ਮਾਇਆ ਦੇ ਮੋਹ ਵਿੱਚ ਬਹੁਤ ਅੰਨੇ ਹੋ ਕੇ ਮਾਇਕ ਪਦਾਰਥਾਂ ਦੇ ਜ਼ਹਿਰ ਵਿੱਚ ਮਗਨ ਰਹਿੰਦੇ ਹਾਂ।
ਅਸੀਂ ਕਿਵੇਂ ਗੁਰੂ ਦੇ ਦੱਸੇ ਜੀਵਨ ਰਾਹ ਉੱਤੇ ਤੁਰ ਸਕਦੇ ਹਾਂ, ਕਿਉਂਕਿ ਮਾਇਆ ਦਾ ਜਾਲ ਹੀ ਐਸਾ ਪਾਇਆ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਏਕੋ ਜਿਹੀ ਕਰਤੈ ਖੇਲ ਰਚਾਇਆ। ਉਸ ਕਰਤੇ ਅਕਾਲ ਪੁਰਖ ਵਾਹਿਗੁਰੂ ਦਾ ਖੇਲ ਹੈ ਇਹ। ਪਰ ਮਹਾਰਾਜ ਤੁਸੀਂ ਉਹ ਦਇਆ ਕਰਨੀ ਹੈ, ਸਤਿਗੁਰ ਦਇਆ ਕਰੇ ਸੁਖ ਦਾਤਾ। ਦਇਆ ਦਾ ਘਰ ਹੁੰਦਾ ਰਹਿਮ ਵਿੱਚ ਆ ਜਾਣਾ, ਦਇਆਲ ਦੇ ਘਰ ਵਿੱਚ ਆ ਜਾਣਾ, ਦਇਆਵਾਨ ਹੋ ਜਾਣਾ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਜੇ ਆਪਾਂ ਸਿੱਧਾ ਸ਼ਬਦ ਬੋਲ ਦਾਂਗੇ ਸਤਿਗੁਰ ਦਇਆ ਕਰੇ ਸੁਖ ਦਾਤਾ, ਤੇ ਅਰਥਾਂ ਦਾ ਫਰਕ ਪੈ ਜਾਵੇਗਾ। ਜਮਕੀ ਲਾ ਕੇ ਸਤਿਗੁਰ, ਜਿਵੇਂ ਆਪਾਂ ਕਿਸੇ ਨੂੰ ਕਹਿ ਲਈਆਂ ਆਪਦੇ ਮਾਂ-ਬਾਪ ਨੂੰ ਹਾਕ ਮਾਰਦੇ ਹਾਂ, ਇੱਦਾਂ ਜਦੋਂ ਬੋਲਾਂਗੇ ਫਿਰ ਸਾਡੇ ਮਨ ਨੂੰ ਵੀ ਸ਼ਾਂਤੀ ਆਵੇਗੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਨੂੰ ਤੂੰ ਸੁੱਖਾਂ ਨੂੰ ਦੇਣ ਵਾਲਾ ਅਕਾਲ ਪੁਰਖ ਵਾਹਿਗੁਰੂ ਤੂੰ ਹੀ ਹੈ, ਤੂੰ ਹੀ ਸਾਡੇ ਤੇ ਮਿਹਰ ਕਰ, ਸਾਨੂੰ ਆਪਣੇ ਲੜ ਲਾ ਲੈ ਪਾਤਸ਼ਾਹ, ਆਪਦੇ ਪੱਲੇ ਨਾਲ ਲਾ ਲੈ। ਹੁਣ ਮਹਾਰਾਜ ਪੱਲੇ ਨਾਲ ਲਾਉਣਗੇ ਕਿਵੇਂ, ਲੜ ਕਿਵੇਂ ਲਾਉਣਗੇ? ਹੁਣ ਮਹਾਰਾਜ ਕਹਿੰਦੇ ਨੇ ਭਾਈ ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਣ ਪਾਲੀ। ਲਾਉਣਗੇ ਜਦੋਂ। ਹੁਣ ਮਹਾਰਾਜ ਕਹਿੰਦੇ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮਹਾਰਾਜ ਲੜ ਤਾਂ ਲਾਉਣਗੇ ਜਦ ਅਸੀਂ ਗੁਰੂ ਕਹੇ ਅਨੁਸਾਰ ਤੁਰਾਂਗੇ। ਜੋ ਗੁਰ ਕਹੈ ਸੋਈ ਭਲ ਮਾਨੋ। ਹੁਣ ਮਹਾਰਾਜ ਕਹਿੰਦੇ ਨੇ ਭਾਈ ਜੇ ਤੂੰ ਗੁਰੂ ਦੀ ਗੱਲ ਮੰਨ ਲਵੇਂਗਾ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਮਿੱਤਰੋ ਪਿਆਰਿਓ, ਗੁਰੂ ਦੇ ਦੱਸੇ ਹੋਏ ਜੀਵਨ ਰਾਹ ਉੱਤੇ ਤੁਰੋ, ਫਿਰ ਮਹਾਰਾਜ ਕਿਰਪਾ ਤੇਰੇ ਤੇ ਜ਼ਰੂਰ ਕਰਨਗੇ। ਪਰ ਹੁਣ ਅਸੀਂ ਕਹਿ ਦਿੰਦੇ ਹਾਂ ਭਾਈ ਅਸੀਂ ਮੰਨਦੇ ਹਾਂ ਸਾਰੇ ਹੀ ਗੱਲ ਪਰਮਾਤਮਾ ਦੀ, ਗੁਰੂ ਸਾਹਿਬ ਦੀ, ਪਰ ਭਾਈ ਗੁਰਦਾਸ ਜੀ ਦੀ ਪ੍ਰਮਾਣ ਤੁਹਾਨੂੰ ਦੱਸ ਰਹੇ ਨੇ, ਪੂਛਤ ਪਥਕ ਤਹ ਮਾਰਗ ਨਾ ਧਾਰੈ ਪਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ। ਪੁੱਛੀ ਜਾਂਦੇ ਹਾਂ ਵੀ ਅਸੀਂ ਕਹਿੰਦੇ ਵੀ ਹਾਂ ਵੀ ਅਸੀਂ ਗੁਰੂ ਦੀ ਗੱਲ ਮੰਨਦੇ ਹਾਂ, ਨਾਮ ਜਪਦੇ ਹਾਂ, ਜਾਂ ਨਾਮ ਕਿਵੇਂ ਜਪਣਾ ਹੈ, ਜਾਂ ਅਸੀਂ ਪਟਿਆਲੇ ਜਾਣਾ, ਖੜ੍ਹ ਕੇ ਇੱਕ ਜਗ੍ਹਾ ਤੇ ਪੁੱਛੀ ਜਾਵਾਂਗੇ, ਚੜ੍ਹਾਂਗੇ ਨਹੀਂ। ਪੂਛਤ ਹੈ ਪਾਥਕ ਤਹ ਮਾਰਗ ਨਾ ਧਾਰੈ ਪੱਗ। ਪਥ ਕਹਿੰਦੇ ਨੇ ਰਾਹ ਨੂੰ ਤੇ ਪੱਗ ਕਹਿੰਦੇ ਨੇ ਪੈਰ ਨੂੰ। ਪੈਰ ਧਰ ਨਹੀਂ ਰਿਹਾ ਤੂੰ, ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਐ।
ਕਹਿੰਦੇ ਗੱਲਾਂ ਦੇ ਨਾਲ ਨਹੀਂ ਗੱਲੀ ਗੱਲ ਬਣਨੀ ਵੀ ਮੈਂ ਗੁਰੂ ਨੂੰ ਮੰਨਦਾ, ਪਰ ਗੁਰੂ ਦੀ ਇਹ ਦੱਸ ਵੀ ਤੂੰ ਕਿਹੜੀ ਗੱਲ ਮੰਨ ਰਿਹਾ, ਵੀ ਆਹ ਗੁਰੂ ਦੀ ਗੱਲ ਮੈਂ ਧਾਰਨ ਕਰ ਲਈ। ਗੁਰੂ ਦੀ ਗੱਲ ਤਾਂ ਅਸੀਂ ਧਾਰਨ, ਅਸੀਂ ਰਹਿਤ ਨਹੀਂ ਰੱਖ ਸਕਦੇ ਆਪਣੀ। ਸਾਨੂੰ ਸਰਕਾਰਾਂ ਕਹਿ ਲਵਾਂ ਮੈਂ ਵੀ ਸਾਨੂੰ ਕਿਰਪਾਨਾਂ ਕਢਾ ਕੇ ਰਾਜ਼ੀ ਨੇ, ਅਸੀਂ ਆਪਣੇ ਆਪ ਕੱਢੀ ਜਾਂਦੇ ਹਾਂ। ਬਹੁਤ ਐਸੇ ਗੁਰਸਿੱਖ ਹਨ ਵੀ ਸਾਨੂੰ ਸ੍ਰੀ ਸਾਹਿਬ ਪਾਉਣੀ ਬੜੀ ਔਖੀ ਲੱਗਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਤਾਂ ਲੱਖਾਂ ਕਰੋੜਾਂ ਵਿੱਚੋਂ ਪਹਿਚਾਣ ਰੱਖੀ ਸੀ ਪਾਤਸ਼ਾਹ ਨੇ ਖਾਲਸੇ ਦੀ, ਵੀ ਮੇਰੇ ਖਾਲਸੇ ਦੀ ਪਹਿਚਾਣ ਲੱਖਾਂ ਕਰੋੜਾਂ ਵਿੱਚੋਂ ਆਵੇਗੀ। ਪਰ ਜਿਨ੍ਹਾਂ ਦੇ ਅੰਮ੍ਰਿਤ ਵੀ ਛਕੇ ਹੋਏ ਨੇ, ਉਹ ਕਦੇ ਤਾਂ ਭਾਈ ਰੱਸੀ ਵਾਲੀਆਂ ਡੋਰੀ ਵਾਲੀਆਂ ਪਾ ਲੈਂਦੇ ਨੇ, ਜਾਂ ਨਹੀਂ ਵੀ ਡੋਰੀ ਵਾਲੀ ਪਾਉਣੀ, ਛੋਟੀ ਥੱਲੋਂ ਦੀ ਪਾ ਲੈਂਦੇ ਨੇ, ਮਿਆਨ ਵਾਲੀ, ਉਹ ਵੀ ਛੋਟੀ ਜੀ, ਕਿਤੇ ਵੱਜ ਨਾ ਲੱਗ ਜੇ। ਇਹ ਤਾਂ ਸਰਕਾਰਾਂ ਚਾਹੁੰਦੀਆਂ ਨੇ, ਇਹੀ ਮਾਈ ਬਾਈ ਧਾਰ ਦੇ ਰਾਜੇ ਚਾਹੁੰਦੇ ਸੀ। ਕਹਿੰਦੇ ਪਾਤਸ਼ਾਹ ਕਹਿੰਦੇ ਨਾ ਅੱਖ ਵਿੱਚ ਜਿਵੇਂ ਤਿਣਕਾ ਰੜਕਦਾ ਹੁੰਦਾ, ਕਹਿੰਦੇ ਖਾਲਸੇ ਨੂੰ ਕਹਿਣਾ ਕੀਤਾ ਸੀ ਪਾਤਸ਼ਾਹ ਨੇ, ਇੱਦਾਂ ਰੜਕਦੇ ਹੋ ਕਹਿੰਦੇ ਤੁਸੀਂ, ਪਰ ਉਹ ਖਾਲਸੇ ਦਾ ਕਹਿੰਦੇ ਜਿਹੜਾ ਤਿਣਕਾ ਪਿਆ ਹੋਇਆ ਅੱਖ ਵਿੱਚ ਬਾਈ ਧਾਰ ਦੇ ਰਾਜਿਆਂ ਦੇ, ਉਹ ਨਿਕਲਦਾ ਨਹੀਂ ਹੁਣ। ਹੁਣ ਨਿਕਲਦਾ ਭਾਈ ਕਹਿ ਲਈਏ ਸਰਕਾਰਾਂ ਤੋਂ ਵੀ ਨਹੀਂ ਇਹ, ਪਰ ਅਸੀਂ ਕਿਤੇ ਨਾ ਕਿਤੇ ਅਸੀਂ ਗੁਰੂ ਦੀ ਗੱਲ ਨਹੀਂ ਮੰਨਦੇ। ਮਹਾਰਾਜ ਨੇ ਤਾਂ ਇਹ ਗੱਲ ਕਹਿਤੀ, ਰਹਿਣੀ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਫਿਰ ਭਾਈ ਰਹਿਤ ਤਾਂ ਮਹਾਰਾਜ ਕਹਿੰਦੇ ਨੇ ਪੰਜ ਕਕਾਰਾਂ ਦੀ ਰਹਿਤ ਰੱਖ ਲਈ। ਜਦ ਪੰਜ ਕਕਾਰਾਂ ਦੀ ਅਸੀਂ ਰਹਿਤ ਰੱਖ ਲਾਂਗੇ ਤਾਂ ਹੀ ਬਾਣੀ ਦੀ ਰਹਿਤ ਰੱਖਾਂਗੇ ਆਪਾਂ। ਇੱਥੇ ਵੀ ਭਾਈ ਸਾਹਿਬ ਤਾਂ ਹੈਗਾ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ, ਕਿਵੇਂ ਜਾਇਆ ਪਹੁੰਚਿਆ ਜਾਊਗਾ ਜਦ ਗੱਲਾਂ ਕਰੀ ਜਾਵਾਂ ਗੱਲੀਆਂ। ਪੂਛਤ ਹੈ ਵੈਦ ਆਖ ਖਾਏ ਔਖਦ ਨਾ ਸੰਜਮ ਕੈ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਡਾਕਟਰ ਲਵੇ ਦਵਾਈ ਲਿਆਂਦੀ, ਬਿਮਾਰ ਹੋ ਗਏ ਤੇ ਲਿਆ ਕੇ ਮੇਜ਼ ਤੇ ਰੱਖਤੀ, ਖਾਣੀ ਹੈ ਨਹੀਂ ਉਹ। ਫਿਰ ਉਹ ਕਹਿੰਦੇ ਭਾਈ ਕਿਵੇਂ ਭਾਵ ਅਸਰ ਕਰੇਗੀ। ਫਿਰ ਜੇ ਉਹ ਖਾ ਵੀ ਲਈ, ਆਪਾਂ ਪਰਹੇਜ਼ ਨਾ ਰੱਖਿਆ, ਡਾਕਟਰ ਦੱਸਦੇ ਨੇ ਆਪਾਂ ਨੂੰ ਭਾਈ ਹਲਕਾ ਖਾਣਾ ਖਾਣਾ, ਭਾਰਾ ਨਿੱਗਰ ਖਾਣਾ ਨਹੀਂ ਖਾਣਾ। ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ, ਕਿਵੇਂ ਮਿਟੂਗਾ ਰੋਗ? ਸਾਡੇ ਅੰਦਰੋਂ ਵੀ ਰੋਗ ਨੇ ਜਿਹੜੇ ਚਿੰਬੜੇ ਹੋਏ, ਉਹ ਕਿਵੇਂ ਮਿਟਣਗੇ ਜਦ ਅਸੀਂ ਗੁਰੂ ਦੀ ਗੱਲ ਨਹੀਂ ਨਾ ਮੰਨਦੇ। ਗੁਰਸਿੱਖ ਮੀਤ ਚਲੋ ਗੁਰ ਚਾਲੀ, ਗੁਰੂ ਸਿੱਖਾਂ ਦੇ ਨਾਲ ਰਲ ਕੇ ਕਿੱਥੋਂ ਚੱਲਦੇ ਹਾਂ ਅਸੀਂ ਸਾਰੇ ਭਾਈ। ਅਸੀਂ ਤਾਂ ਆਪਣੀ ਮੱਤ ਅਨੁਸਾਰ ਚੱਲਦੇ ਹਾਂ, ਜਿਹੜੀ ਸਾਡੀ ਮੱਤ ਆਪਣੀ ਹੈ, ਕਿਉਂਕਿ ਸਾਡੀ ਮੱਤ ਜ਼ਿਆਦੇ ਹੈ, ਦੂਜੇ ਦੀ ਮੱਤ ਘੱਟ ਹੈ। ਰਿੱਕੇ ਸੋਚਦਾ ਗੱਲ। ਫਿਰ ਕਹਿੰਦੇ ਨੇ ਪੂਛਤ ਸੁਹਾਗਣ ਕੈ ਕਰਮ ਦੁਹਾਗਣ ਕੈ, ਹਿਰਦੈ ਵਿਚਾਰ ਕਤ ਸਹਿਜਾ ਬੁਲਾਈਐ। ਜਿਵੇਂ ਸਾਡੀ ਭੈਣ ਕੋਈ ਘਰ ਵਾਲੇ ਨਾਲ ਆਪਸ ਵਿੱਚ ਕਹਿ ਲਈਏ ਭਾਈ ਕੋਈ ਪਿਆਰ ਨਹੀਂ, ਅਤੇ ਆਪਸ ਵਿੱਚ ਸਾਡੀ ਜੀਵ ਇਸਤਰੀ ਦੀ ਗੱਲ ਕਰੀਏ ਇੱਥੇ ਭਾਈ ਸਾਹਿਬ ਨੇ, ਜੀਵ ਇਸਤਰੀ ਹੈ ਸਾਡੀ ਜਿਹੜੀ ਸਾਡੀ ਜੀਵ ਆਤਮਾ ਹੈ। ਠਾਕਰ ਏਕ ਸਵਾਈ ਨਾਰ, ਏਕ ਪੁਰਖ, ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਆਪਾਂ ਸਾਰੀਆਂ ਜੀਵ ਇਸਤਰੀਆਂ ਅਕਾਲ ਪੁਰਖ ਵਾਹਿਗੁਰੂ ਦੀਆਂ ਪਤਨੀਆਂ ਕਹਿ ਲਈਏ ਆਪਾਂ ਭਾਈ। ਠਾਕਰ ਏਕ ਸਵਾਈ ਨਾਰ, ਠਾਕਰ ਦੀਆਂ ਆਪਾਂ ਸਾਰੀਆਂ ਜੀਵ ਇਸਤਰੀਆਂ ਹਾਂ। ਹੁਣ ਇੱਥੇ ਭਾਈ ਸਾਹਿਬ ਕਹਿੰਦੇ ਨੇ ਬਾਹਰੀ ਹੱਥ ਕਰ ਲੋ ਜੇ ਕੋਈ ਭਾਈ, ਪੂਛਤ ਸੁਹਾਗਣ ਕੈ ਕਰਮ ਦੁਹਾਗਣ ਕੈ, ਹਿਰਦੇ ਵਿੱਚ ਵਿਚਾਰ ਕਤ ਸਹਿਜਾ ਬੁਲਾਈ ਹੈ। ਪਤੀ ਪਰਮੇਸ਼ਰ ਵਾਲਾ ਪਿਆਰ ਕਿਵੇਂ ਬਣੂ? ਪਤੀ ਪਰਮੇਸ਼ਰ ਦੀ ਗੱਲ ਤਾਂ ਮੰਨਦੇ ਨਹੀਂ, ਫਿਰ ਇਹ ਪਿਆਰ ਬਣੂਗਾ। ਹੁਣ ਇਹੀ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ, ਅਸੀਂ ਗੁਰੂ ਦੀ ਗੱਲ ਨਹੀਂ ਮੰਨਣੀ ਜਦੋਂ, ਫਿਰ ਭਾਈ ਅਸੀਂ ਸੁੱਖ ਕਿਵੇਂ ਪਾ ਲਾਂਗੇ? ਤਾਂ ਹੀ ਤਾਂ ਭਾਈ ਗੁਰੂ ਸਾਹਿਬ ਕਹਿੰਦੇ ਨੇ ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੈਸੋ ਹਉ ਕਰੀ ਜਿਤ ਵਸ ਆਵੈ ਕੰਤ। ਕਹਿੰਦੇ ਭਗਤ ਫਰੀਦ ਜੀ ਕਹਿੰਦੇ ਨੇ ਭਾਈ ਜਿਵੇਂ ਕੋਈ ਰੱਤੀ ਹੋਈ ਆਪਦੇ ਪਿਆਰੇ ਨਾਲ ਦੂਜੀ ਸੁਹਾਗਣ ਨੂੰ ਪੁੱਛਦੀ ਹੈ, ਜਿਵੇਂ ਕਹਿ ਲਈਏ ਸਾਡੀ ਭੈਣ ਕਿਸੇ ਨੂੰ ਕਿ ਤੁਹਾਡਾ ਬੜਾ ਪਿਆਰ ਆਪਸ ਵਿੱਚ, ਅਤੇ ਜੀਵ ਇਸਤਰੀ ਜਿਹੜੀ ਪਰਮਾਤਮਾ ਦੇ ਨਾਮ ਨਾਲ ਰੰਗੀ ਹੋਈ ਹੈ, ਉਹ ਪੁੱਛਦੀ ਵੀ ਕਿਹੜੇ ਗੁਣਾਂ ਦੇ ਨਾਲ ਪਤੀ ਨੂੰ ਬਸ ਕੀਤਾ ਤੈਨੇ। ਕਵਣ ਸੋ ਵੈਸੋ ਹਉ ਕਰੀ ਜਿਤ ਵਸ ਆਵੈ ਕੰਤ, ਕਿਹੜੇ ਗੱਲਾਂ ਦੇ ਨਾਲ ਤੈਨੇ ਬਸ ਕਰ ਲਿਆ ਆਪਣਾ ਪਤੀ, ਕੀ ਕਰਾ ਕੇ ਦੇਤਾ। ਆਮ ਸਾਡੀ ਗੱਲ ਨਾ ਪਿੰਡਾਂ 'ਚ ਨਗਰਾਂ 'ਚ ਇਹ ਭਾਈ ਵੀ ਤੂੰ ਤਾਂ ਇੰਚ ਬਾਹਰ ਨਹੀਂ ਹੈਗਾ ਇਹਦੇ ਘਰ ਵਾਲਾ। ਫਿਰ ਇਸੇ ਤਰ੍ਹਾਂ ਹੀ ਸਾਡੀ ਜੀਵ ਇਸਤਰੀ ਦੇ ਜਿਹੜਾ ਘਰ ਵਾਲਾ ਪਤੀ ਪਰਮੇਸ਼ਰ ਹੈ ਉਹ ਬਾਹਰ ਨਹੀਂ ਹੋਵੇਗਾ। ਹੁਣ ਅੱਗੇ ਦੱਸਦੇ ਨੇ ਭਾਈ ਗੁਰੂ ਸਾਹਿਬ ਜੀ, ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਏਤਰੈ ਭੈਣੇ ਵੇਸ ਕਰ, ਤਾਂ ਵਸ ਆਵੀ ਕੰਤ। ਕਹਿੰਦੇ ਹੇ ਭੈਣੇ, ਇੱਕ ਤਾਂ ਨਾ ਤੂੰ ਕਹਿੰਦੇ ਨਿਮਣਾ ਸਿੱਖ ਲੈ, ਨਿਮਰਤਾ ਧਾਰਨ ਕਰ ਲੈ। ਨਾਨਕ ਨੀਵਾਂ ਜੋ ਚੱਲੈ, ਬਾਣੀ ਨਹੀਂ ਹੈਗੀ ਇਹ, ਲੱਗਨ ਤੱਤੀ ਵਾਓ, ਬਹੁਤ ਟਰਾਲੀਆਂ ਤੇ ਲਿਖਿਆ ਹੋਇਆ ਹੁੰਦਾ, ਕਈ ਕਹਿੰਦੇ ਨੇ ਇਹ ਗੁਰਬਾਣੀ ਹੈ, ਨਹੀਂ ਗੁਰਬਾਣੀ ਦੀ ਪੰਕਤੀ ਨਹੀਂ ਇਹ। ਨਾਨਕ ਨੀਵਾਂ ਜੋ ਚੱਲ ਲੱਗੈ ਨਾ ਤੱਤੀ ਵਾਓ। ਇੱਕ ਤਾਂ ਕਹਿੰਦੇ ਨੀਵਾਂ ਹੋਣਾ ਸਿੱਖ ਲੈ ਅਤੇ ਸਹਾਰਨਾ ਸਿੱਖ ਲੈ, ਕੋਈ ਗੱਲ ਸਾਨੂੰ ਕਹਿ ਦੇਵੇ ਕਹਿੰਦੇ ਇੱਕ ਮਿੱਠਾ ਬੋਲਣਾ ਸਿੱਖ ਲੈ। ਸ਼੍ਰੋਮਣੀ ਮੰਤਰ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ, ਉਹਨੂੰ ਜਪਣਾ ਸਿੱਖ ਲੈ ਭਾਈ। ਫਿਰ ਉਹ ਪਿਆਰਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਸ ਆ ਜਾਵੇਗਾ। ਕਿਹੜੇ ਗੁਣਾਂ ਦੇ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ। ਕਿਹੜੇ ਗੁਣਾਂ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ।
ਕਿਹੜੇ ਗੁਣਾਂ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ। ਕਿਹੜੇ ਗੁਣਾਂ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ।
ਕਿਹੜੇ ਗੁਣਾ ਨਾਲ ਪਤੀ ਵਸ ਆਵੇ ਜੀ, ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ। ਗੁਣਾ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ।
ਕਿਹੜੇ ਗੁਣਾ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ। ਗੁਣਾ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ।
ਪਿਆਰੇ ਜੀ ਪੁੱਛ ਲੈ ਸੁਹਾਗਵਤੀ ਨੂੰ, ਪਿਆਰੇ ਜੀ ਪੁੱਛ ਲੈ ਸੁਹਾਗਵਤੀ ਨੂੰ।
ਪਿਆਰੇ ਜੀ ਪੁੱਛ ਲੈ ਸੁਹਾਗਵਤੀ ਨੂੰ, ਪਿਆਰੇ ਜੀ ਪੁੱਛ ਲੈ ਸੁਹਾਗਵਤੀ ਨੂੰ।
ਗੁਣਾ ਨਾਲ ਪਤੀ ਵਸ ਆਵੇ ਜੀ, ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ। ਗੁਣਾ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ।
ਕਿਹੜੇ ਗੁਣਾ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ। ਕਿਹੜੇ ਗੁਣਾ ਨਾਲ ਪਤੀ ਵਸ ਆਵੇ, ਪੁੱਛ ਲੈ ਸੁਹਾਗਵਤੀ ਨੂੰ।
ਇਹ ਤੇ ਭੈਣੇ ਵੇਸ ਕਰ ਤਾਂ ਬਸ ਆਵੀ ਕੰਤ। ਉਹ ਕੰਤ ਪਿਆਰਾ, ਪ੍ਰੀਤਮ ਪਿਆਰਾ ਤਾਂ ਬਸ ਵਿੱਚ ਆਊਗਾ। ਹੁਣ ਗੁਰਬਾਣੀ ਵੀ ਇਹ ਗੱਲ ਨੂੰ ਕਹਿੰਦੇ ਤੇ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਪੁੱਛਤ ਸੁਹਾਗਣ ਕੈ ਕਰਮ ਡੁਹਾਗਣ ਕੈ। ਪੁੱਛਦੀ ਤਾਂ ਇਹ ਆ ਵੀ ਮੇਰੇ ਘਰ ਵਾਲਾ ਵਸ ਆ ਜਾਵੇ, ਕਬਰ ਤੇਰੇ ਡੁਹਾਗਣਾਂ ਵਾਲੇ ਹਨ। ਤੇ ਕਹਿੰਦੇ ਦੇਦਾ ਵੀ ਵਿਚਾਰ ਕਤ ਸਹਿਜਾ ਬੁਲਾਈ ਹੈ। ਤੇਰਾ ਕਹਿੰਦੇ ਜਿਹੜਾ ਭਾਵ ਵਰਤ ਵਰਤਾਵਾ ਕਹਿੰਦੇ ਉਹ ਵਧੀਆ ਨਹੀਂ ਹੈ, ਫਿਰ ਪਤੀ ਨਾਲ ਪਰਮੇਸ਼ਰ ਨਾਲ ਪਿਆਰ ਕਿਵੇਂ ਬਣ ਜਾਵੇਗਾ? ਇਹੀ ਗੱਲ ਬਾਹਰੀ ਅਰਥ ਕਰ ਲਓ, ਅੰਤਰੀਪ ਅਰਥ ਕਰ ਲਾਂਗੇ ਤੇ ਬਾਹਰੀ ਅਰਥ, ਦੋਏ ਅਰਥ ਨੇ ਨਾ, ਇੱਕ ਅੰਤਰੀਪ ਅਰਥ ਹੁੰਦੇ ਨੇ, ਇੱਕ ਬਾਹਰੀ ਅਰਥ ਹੁੰਦੇ ਨੇ। ਬਾਹਰੀ ਸਾਡੀਆਂ ਭੈਣਾਂ ਦੀ ਗੱਲ ਕਰ ਲਓ ਵੀ ਭਾਈ ਜੇ ਕਿਸੇ ਨਾਲ ਸਾਡੇ ਜਿਹੜਾ ਜਵਾਈ ਉਹਦੇ ਨਾਲ ਪਿਆਰ ਆ ਤਾਂ ਠੀਕ ਹੈ, ਉਹਦੇ ਅਨੁਸਾਰ ਚੱਲਦੀ ਹੈ। ਅੱਜ ਕੱਲ੍ਹ ਸਮਾਂ ਜਾਣਦੇ ਹੋ ਭਾਈ ਕਹੇ ਜਾ। ਫਿਰ ਹੁਣ ਮਹਾਰਾਜ ਕਹਿੰਦੇ ਨੇ, ਭਾਈ ਗੁਰਦਾਸ ਜੀ ਕਹਿੰਦੇ ਇਸੇ ਤਰ੍ਹਾਂ ਹੀ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਨਾਲ ਦੀ ਨਾਲ ਭਾਈ ਗੁਰਦਾਸ ਦੀ ਵਾਰ ਦਾ ਵੀ ਧਿਆਨ ਧਿਆਨ ਰੱਖੋ। ਕਹਿੰਦੇ ਗਾਏ ਸੁਣੈ ਆਖੈ ਮੀਚੈ, ਮੀਚੈ ਪਾਈਐ ਨਾ ਪਰਮ ਪਦ, ਪਦ ਗੁਰ ਉਪਦੇਸ਼ ਗਹਿ ਜਾਉ ਲਾ ਕਮਾਈਐ। ਹੁਣ ਕਹਿੰਦੇ ਪਤੀ ਪਰਮੇਸ਼ਰ ਜਿਹੜੀ ਗੱਲ ਕਹਿੰਦਾ, ਗੁਰੂ ਸਾਹਿਬ ਕਹਿੰਦਾ, ਉਹ ਤਾਂ ਅਸੀਂ ਮੰਨਦੇ ਨਹੀਂ ਹੈ। ਗਾਏ ਸੁਣੈ ਆਖੈ ਮੀਚੈ ਪਾਈਐ ਨਾ ਪਰਮ ਪਦ। ਗਾਈ ਵੀ ਜਾਂਦੇ ਹਾਂ ਅਸੀਂ, ਸੁਣੀ ਵੀ ਜਾਂਦੇ ਹਾਂ ਅਸੀਂ, ਮੇਰੇ ਵਰਗਾ ਅੱਖਾਂ ਮੀਚ ਕੇ ਬੈਠਾ ਰਹਿੰਦਾ, ਪਾਈਐ ਨਾ ਪਰਮ ਪਦ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਨੂੰ ਨਹੀਂ ਪਾ ਸਕਦੇ। ਫਿਰ ਮਹਾਰਾਜ ਕਹਿੰਦੇ ਨੇ ਪਦ ਗੁਰ ਗੁਰ ਉਪਦੇਸ਼ ਗਹਿ ਜਾਉ ਲਾ ਕਮਾਈਐ। ਜਿੰਨਾ ਚਿਰ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਨਹੀਂ ਕਮਾਉਂਦਾ ਭਾਈ, ਬਚਨ ਨਹੀਂ ਕਮਾਉਂਦਾ, ਉਨਾ ਚਿਰ ਤੂੰ ਤੇਰਾ ਗੁਰੂ ਦੇ ਨਾਲ ਪਰਮਾਤਮਾ ਦੇ ਨਾਲ ਪ੍ਰੇਮ ਬਣੇ ਨਹੀਂ ਸਕਦਾ ਹੈ। ਕਿਉਂਕਿ ਸਾਨੂੰ ਪਹਿਲਾਂ ਸੁਣਨਾ ਪਵੇਗਾ ਜੋ ਗੁਰ ਕਹੈ। ਜਿਵੇਂ ਕਹਿ ਲਈਏ ਭਾਈ ਸਿਆਣਾ ਸਾਨੂੰ ਕਹਿੰਦਾ ਨਾ ਕਿ ਭਾਈ ਪਹਿਲਾਂ ਮੇਰੀ ਗੱਲ ਸੁਣ, ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਨੇ ਸਾਨੂੰ ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮਹਾਰਾਜ ਕਹਿੰਦੇ ਨੇ ਭਾਈ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਮਹਾਰਾਜ ਇਹ ਗੱਲ ਕਹਿੰਦੇ ਨੇ ਵੀ ਭਾਈ ਇਹ ਬਾਣੀ ਨੂੰ ਗਾਵੋ ਅਤੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਜੁੜ ਜਾਵੋ ਤਾਂ ਤੁਹਾਡਾ ਆਇਆਂ ਦਾ ਸਫਲਾ ਹੋ ਜਾਵੇਗਾ ਜੀ। ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਆਪਾਂ ਵਿਚਾਰ ਆ ਜੋ ਦਸਮ ਪਾਤਸ਼ਾਹ ਦੇ ਪ੍ਰਥਾਏ ਕਰ ਰਹੇ ਆ ਆਪਾਂ, ਕਿਉਂਕਿ ਵਿਸਾਖੀ ਆ ਰਹੀ ਅੱਗੇ, ਆਪਾਂ ਤੁਛ ਬੁੱਧੀ ਮੁਤਾਬਕ ਜਿੰਨਾ ਵੀ ਗੁਰੂ ਸਾਹਿਬ ਕਿਰਪਾ ਕਰਨਗੇ ਆਪਾਂ ਇੱਥੋਂ ਹੀ ਵਿਚਾਰ ਆਪਾਂ ਅੱਗੇ ਕੱਲ੍ਹ ਨੂੰ ਆਰੰਭ ਕਰਾਂਗੇ। ਇਸੇ ਪੰਕਤੀ ਤੋਂ ਆਪਾਂ ਭਾਈ ਜਿਹੜੇ ਬਾਚਨ ਕਮਾਉਂਦੇ ਨੇ ਗੁਰੂ ਦੇ, ਤੇ ਉਹਨਾਂ ਨੂੰ ਮਹਾਰਾਜ ਆਪਾਂ ਪਹਿਲਾਂ ਸਾਖੀ ਸਰਵਣ ਕੀਤੀ ਸੀ ਨਾ ਭਾਈ ਮੰਝ ਦੀ, ਜਿਹੜੇ ਬਾਚਨ ਕਮਾ ਲੈਂਦੇ ਨੇ ਉਹ ਪਿਆਰੇ ਬਣ ਜਾਂਦੇ ਨੇ, ਨਹੀਂ ਕਮਾਉਂਦੇ ਭਾਈ ਫਿਰ ਉਹ ਕਹਿ ਲਈਏ ਭਾਈ ਆਪਣ ਭਾਣਾ ਜੋ ਚੱਲੈ ਵਿਛੜ ਚੋਟਾਂ ਖਾਵੈ। ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਪਾਇਆ ਸਹਿਜ ਸੇਤੀ ਮਨ ਬਜੀਆਂ ਬਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਦੋਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ।
ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ।
ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ ਸਾਚਾ।
ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਏ ਵਸਿਆ ਜਨ ਇੱਛਾ ਸਭ ਪੁਜਾਈਆਂ।
ਗੁਰਬਾਣੀ ਕੀਤਾ ਉਹ ਜਿਸ ਦੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ ਬਾਜੇ ਪੰਚ ਸ਼ਬਦ ਵਿਦ ਘਰ ਸੁਭਾਗੈ।
ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ।
ਅਨੰਦ ਸੁਣੋ ਬੜ ਭਾਗੀਓ ਸਗਲ ਮਨੋਰਥ ਪੂਰੇ।
ਆਜ ਆਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਭ ਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ ਸਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਨੀ ਆਪੋ ਆਪਣੀ ਕੇ ਨੇੜਾ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਾਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।